ਪਹਿਲਗਾਮ ਹਮਲਾ ਵਾਪਰ ਗਿਆ, 26 ਦੇ ਕਰੀਬ ਟੂਰਿਸਟਸ ਹਲਾਕ ਹੋ ਗਏ, ਮਾਰੇ ਗਏ, ਗੋਲੀਆਂ ਵਰ੍ਹਾਈਆਂ ਗਈਆਂ। ਪਰ ਉਸ ਤੋਂ ਬਾਅਦ ਹੁਣ ਕੀ ਹੋ ਰਿਹਾ? ਜੰਮੂ ਕਸ਼ਮੀਰ ਦੀ ਧਰਤੀ ਦੇ ਉੱਤੇ ਕੀ ਚੱਲਦਾ ਪਿਆ? ਫੌਜੀ ਦਸਤੇ ਫੌਰੀ ਤੌਰ ਦੇ ਉੱਤੇ ਉੱਥੇ ਮੌਜੂਦ ਹੋ ਗਏ ਸੀ ਜਦੋਂ ਇਹ ਵਾਰਦਾਤ ਵਾਪਰੀ, ਪਰ ਹੁਣ ਕੀ ਅਪਡੇਟਸ ਨੇ? ਦੱਸ ਦਈਏ ਕਿ ਇੱਕ ਫੌਜੀ ਜਵਾਨ ਸ਼ਹੀਦ ਹੋ ਚੁੱਕਿਆ ਹੈ। ਐਨਕਾਊਂਟਰਸ ਚੱਲਦੇ ਪਏ ਨੇ। ਜੰਮੂ ਕਸ਼ਮੀਰ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਦਬਿਸ਼ ਦਿੱਤੀ ਜਾ ਰਹੀ ਹੈ ਔਰ ਅੱਤਵਾਦੀਆਂ ਨੂੰ ਨਿਊਟਰਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਾਣਕਾਰੀ ਸਾਹਮਣੇ ਆ ਰਹੀ ਹੈ, ਜੰਮੂ ਕਸ਼ਮੀਰ ਦੇ ਵਿੱਚ ਸਰਚ ਆਪਰੇਸ਼ਨਸ ਦੇ ਦੌਰਾਨ ਇੱਕ ਜਵਾਨ ਸ਼ਹੀਦ ਹੋ ਚੁੱਕਿਆ। Udhampur Encounter ਹੋਇਆ ਜਿਸ ਦੇ ਵਿੱਚ ਇੱਕ ਫੌਜੀ ਜਵਾਨ ਸ਼ਹੀਦ ਹੋ ਗਿਆ। ਦਰਅਸਲ ਐਨਕਾਊਂਟਰ ਦੇ ਵਿੱਚ ਜ਼ਖਮੀ ਹੋ ਗਿਆ ਸੀ ਫੌਜੀ, ਉਸ ਨੂੰ ਹਸਪਤਾਲ ਪਹੁੰਚਾਇਆ ਗਿਆ, ਜਿਸ ਤੋਂ ਬਾਅਦ ਉਸ ਫੌਜੀ ਜਵਾਨ ਨੇ ਦਮ ਤੋੜ ਦਿੱਤਾ। ਜੰਮੂ ਕਸ਼ਮੀਰ ਦੇ ਵਿੱਚ ਬਾਂਦੀਪੁਰ ਪੁਲਿਸ ਨੇ ਵੀ ਲਸ਼ਕਰ ਤੋਇਬਾ ਦੇ ਨਾਲ ਸੰਬੰਧਿਤ 4 ਔਨ ਗਰਾਊਂਡ ਵਰਕਰਸ ਗ੍ਰਿਫਤਾਰ ਕੀਤੇ ਨੇ। ਜਾਣਕਾਰੀ ਮਿਲੀ ਸੀ ਇਸ ਬਾਰੇ ਕਿ ਅੱਤਵਾਦੀ ਅਜੇ ਵੀ ਪੁਲਿਸ ਅਤੇ ਲੋਕਾਂ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਵਿੱਚ ਨੇ ਔਰ ਫੌਰੀ ਤੌਰ ਦੇ ਉੱਤੇ ਛਾਪੇਮਾਰੀਆਂ ਕੀਤੀਆਂ ਗਈਆਂ, ਨਾਕਾਬੰਦੀ ਕੀਤੀ ਗਈ ਔਰ ਜਿਹੜੇ ਇੰਟੈਂਸ ਜ਼ੋਨਸ ਸੀਗੇ ਉੱਥੇ ਜਾ ਕੇ ਦਬਿਸ਼ ਕੀਤੀ ਗਈ, ਜਿਸ ਤੋਂ ਬਾਅਦ ਮੁਹੰਮਦ ਰਫੀਕ ਖਾਂਡੇ ਅਤੇ ਮੁਖਤਾਰ ਅਹਿਮਦ ਨਾਂ ਦੇ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਲਾਸ਼ੀ ਵਿੱਚ ਨਾਜਾਇਜ਼ ਹਥਿਆਰ ਅਤੇ ਅਸਲਾ ਬਰਾਮਦ ਹੋਇਆ, 2 ਚੀਨੀ ਗ੍ਰਨੇਡ ਬਰਾਮਦ ਕੀਤੇ ਗਏ ਨੇ ਅਤੇ 2 ਮੈਗਜ਼ੀਨਸ ਵੀ ਮਿਲੀਆਂ ਨੇ। ਇਹਨਾਂ ਦੇ ਨਾਲ 30 ਦੇ ਕਰੀਬ ਜ਼ਿੰਦਾ ਕਾਰਤੂਸ ਬਰਾਮਦ ਕੀਤਾ ਗਿਆ। 24 ਘੰਟਿਆਂ ਦੇ ਵਿੱਚ ਤੀਸਰਾ Enc.ou.nter ਹੈ ਔਰ ਇਹਦੇ ਨਾਲ ਨਾਲ ਅੱਤਵਾਦੀਆਂ ਦੇ 4 ਸਾਥੀ ਵੀ ਗ੍ਰਿਫਤਾਰ ਕਰ ਲਏ ਗਏ ਨੇ। ਇੱਕ ਫੌਜੀ ਜਵਾਨ ਸ਼ਹੀਦ ਹੋ ਗਿਆ। ਇਸ ਪੂਰੇ Enc.ou.nter ਦੀ ਜਿਹੜੀ ਸਥਿਤੀ ਆ ਉਹ ਇਸ ਵੇਲੇ ਤਣਾਅਪੂਰਵਕ ਹੋ ਰਹੀ ਹੈ, ਕਿਉਂਕਿ ਵੱਖ-ਵੱਖ ਥਾਵਾਂ ਦੇ ਉੱਤੇ ਐਨਕਾਊਂਟਰਸ ਕੀਤੇ ਜਾ ਰਹੇ ਨੇ। ਜੰਮੂ ਕਸ਼ਮੀਰ ਦੇ ਵਿੱਚ ਥਾਂ-ਥਾਂ ਤੇ ਜਾ ਕੇ ਜਿੱਥੇ ਕਿਤੇ ਵੀ ਸੂਹ ਮਿਲਦੀ ਹੈ ਤਾਂ ਉੱਥੇ ਜਾ ਕੇ ਫੌਜੀ ਜਵਾਨ ਪਹੁੰਚ ਰਹੇ ਨੇ। ਇੱਥੋਂ ਤੱਕ ਕਿ ਸਥਾਨੀ ਪੁਲਿਸ ਵੱਲੋਂ ਵੀ ਮਦਦ ਦਿੱਤੀ ਜਾ ਰਹੀ ਹੈ ਔਰ ਥਾਂ-ਥਾਂ ਦੇ ਉੱਤੇ ਛਾਪੇਮਾਰੀ ਕਰਕੇ ਅੱਤਵਾਦੀਆਂ ਨੂੰ ਨਿਊਟਰਲਾਈਜ਼ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਜਿਵੇਂ ਕਿ ਖਬਰ ਸਾਹਮਣੇ ਆ ਰਹੀ ਹੈ, ਅਜੇ ਵੀ ਇਸ ਫਿਰਾਕ ਦੇ ਵਿੱਚ ਨੇ ਕਈ ਥਾਵਾਂ ਦੇ ਉੱਤੇ ਅੱਤਵਾਦੀ ਕਿ ਹਮਲਾ ਕੀਤਾ ਜਾਵੇ। ਕੀ ਹਾਲਾਤ ਬਣਦੇ ਨੇ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।